ਜਦੋਂ ਗੁਰੂ ਜੀ ਅਨੰਦਪੁਰ ਸਾਹਿਬ ਦੀ ਉਸਾਰੀ ਕਰਵਾ ਰਹੇ ਸਨ, ਰੋਪੜ ਦਾ ਇੱਕ ਮੁਸਲਮਾਨ, ਸੈਯਦ ਮੂਸਾ, ਉੱਥੇ ਆਇਆ। ਉਸ ਨੇ ਉੱਚੇ ਅਤੇ ਸੋਹਣੇ ਮਕਾਨ ਬਣਦੇ ਦੇਖੇ ਅਤੇ ਇੱਕ ਸਿੱਖ ਨੂੰ ਪੁੱਛਿਆ, "ਭਾਈ ਜੀ, ਇਹ ਮਹਲ ਕੌਣ ਬਣਵਾ ਰਿਹਾ ਹੈ?" ਸਿੱਖ ਨੇ ਕਿਹਾ, "ਇਹ ਸਾਡੇ ਗੁਰੂ ਤੇਗ ਬਹਾਦਰ ਸਾਹਿਬ ਹਨ, ਜੋ ਗੁਰੂ ਨਾਨਕ ਦੇਵ ਜੀ ਦੀ ਗੱਦੀ ਉੱਤੇ ਬਿਰਾਜਮਾਨ ਹਨ।" ਮੂਸਾ ਹੈਰਾਨ ਹੋਇਆ, ਬਾਬਾ ਨਾਨਕ ਤਾਂ ਵੱਡੇ ਬੈਰਾਗੀ ਸਨ, ਕੀ ਇਹ ਵੀ ਬੈਰਾਗੀ ਹਨ? ਫਿਰ ਇੰਨੇ ਵੱਡੇ ਮਕਾਨ ਕਿਉਂ ਉਸਾਰਦੇ ਹਨ? ਕੀ ਇਹ ਗ੍ਰਹਿਸਤੀ ਹਨ ਜਾਂ ਫਕੀਰ? ਸਿੱਖ ਨੇ ਜਵਾਬ ਦਿੱਤਾ, "ਗੁਰੂ ਜੀ ਗ੍ਰਹਿਸਤੀ ਹਨ, ਪਰ ਮਾਇਆ ਦੇ ਮੋਹ ਤੋਂ ਪਰੇ ਹਨ, ਜਿਵੇਂ ਗੁਰੂ ਨਾਨਕ ਸਾਹਿਬ ਸਨ।" ਮੂਸਾ ਨੇ ਕਿਹਾ, "ਮੈਂ ਉਹਨਾਂ ਨੂੰ ਮਿਲਣਾ ਚਾਹੁੰਦਾ ਹਾਂ, ਤਾਂ ਜੋ ਆਪਣੀ ਸ਼ੰਕਾ ਦੂਰ ਕਰ ਸਕਾਂ।" ਗੁਰੂ ਸਾਹਿਬ ਜੀ ਨੇ ਉਸ ਨੂੰ ਪਿਆਰ ਨਾਲ ਬਿਠਾ ਕੇ ਕਿਹਾ, "ਭਾਈ, ਅੱਜ ਰਾਤ ਇੱਥੇ ਰਹੋ, ਸਵੇਰੇ ਆਪਣੇ ਆਪ ਹੀ ਤੁਹਾਡੇ ਸਵਾਲ ਦਾ ਜਵਾਬ ਮਿਲ ਜਾਵੇਗਾ।" ਸ਼ਾਮ ਨੂੰ ਮੂਸਾ ਨੇ ਲੰਗਰ ਦਾ ਭੋਜਨ ਕੀਤਾ ਅਤੇ ਸੇਵਾਦਾਰਾਂ ਨੇ ਉਸ ਨੂੰ ਮੰਜਾ ਤੇ ਬਿਸਤਰਾ ਦਿੱਤਾ। ਰਾਤ ਨੂੰ ਤੇਜ਼ ਮੀਂਹ ਅਤੇ ਹਵਾ ਨਾਲ ਉਸ ਦੀ ਨੀਂਦ ਖੁੱਲ੍ਹ ਗਈ। ਉਸ ਨੇ ਸੋਚਿਆ, ਜੇ ਮੈਂ ਬਾਹਰ ਹੁੰਦਾ ਤਾਂ ਬੁਰਾ ਹਾਲ ਹੋ ਜਾਂਦਾ। ਪਰ ਗ੍ਰਹਿਸਤੀ ਲੋਕਾਂ ਦੀ ਬਣਾਈਆਂ ਵਸਤਾਂ, ਇਹ ਛੱਤ, ਇਹ ਮੰਜਾ, ਇਹ ਬਿਸਤਰਾ ਮੈਨੂੰ ਸੁੱਖ ਦੇ ਰਹੀਆਂ ਹਨ। ਗੁਰੂ ਜੀ ਗ੍ਰਹਿਸਤੀ ਹੋ ਕੇ ਵੀ ਮਾਇਆ ਲਈ ਨਹੀਂ, ਸਗੋਂ ਸਾਰਿਆਂ ਦੇ ਭਲੇ ਲਈ ਮਾਇਆ ਦੀ ਵਰਤੋਂ ਕਰਦੇ ਹਨ। ਸਵੇਰੇ ਉਹ ਗੁਰੂ ਜੀ ਕੋਲ ਆਇਆ ਅਤੇ ਅੱਖਾਂ ਵਿੱਚ ਚਮਕ ਨਾਲ ਕਿਹਾ, "ਗੁਰੂ ਸਾਹਿਬ, ਮੇਰੀ ਸ਼ੰਕਾ ਦੂਰ ਹੋ ਗਈ ਹੈ। ਹੁਣ ਮੈਂ ਸਮਝ ਗਿਆ ਹਾਂ ਕਿ ਗ੍ਰਹਿਸਤੀ ਹੀ ਰਿਸ਼ੀਆਂ, ਮੁਨੀਆਂ ਦੇ ਜਨਮ ਦਾਤੇ ਹਨ, ਸਭ ਦੇ ਅੰਨਦਾਤੇ ਹਨ। ਤੁਸੀਂ ਮਾਇਆ ਵਿੱਚ ਰਹਿ ਕੇ ਵੀ ਮਾਇਆ ਤੋਂ ਉੱਚੇ ਹੋ, ਇਹੀ ਅਸਲ ਬੈਰਾਗ ਹੈ।" ਗੁਰੂ ਸਾਹਿਬ ਨੇ ਕਿਹਾ, "ਭਾਈ, ਮਨੁੱਖ ਨੂੰ ਦੁਨੀਆ ਵਿੱਚ ਰਹਿ ਕੇ ਵੀ ਦੁਨੀਆ ਦੇ ਮੋਹ ਤੋਂ ਵੱਖ ਰਹਿਣਾ ਚਾਹੀਦਾ ਹੈ। ਇਹੀ ਗ੍ਰਹਿਸਤ ਅਤੇ ਤਿਆਗ ਦਾ ਮਿਲਾਪ ਹੈ।" ਕਮੈਂਟ ਵਿੱਚ ਵਾਹਿਗੁਰੂ ਜ਼ਰੂਰ ਲਿਖੋ।